ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਬਾਈ ਜੀ, ਤੁਹਾਡਾ ਸਵਾਗਤ ਹੈ। ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰ ਲਿਓ, ਤਾਂ ਕਿ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। 62801 37325 ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਇਕੱਲਾ ਟਰਾਲਾ ਲੈ ਕੇ ਆਏ ਆ। 8427725955 ਬਾਈ ਦਾ ਮੋਬਾਈਲ ਨੰਬਰ ਹੈਗਾ। 10 ਤੋਂ ਇਹ ਟਰਾਲੇ ਦੀ ਗੱਲ ਕਰਦੇ, 16-7 ਦਾ ਟਰਾਲਾ ਹੈਗਾ ਬਾਈ ਜੀ, ਤਾਰੇ ਬਿਲਗੇ ਦਾ ਟਰਾਲਾ ਹੈਗਾ, ਬਿਨਾਂ ਜੈਕ ਤੋਂ ਆ, ਚੈੱਕ ਕਰ ਸਕਦੇ ਹੋ ਤੁਸੀਂ। 2012 ਮਾਡਲ ਟਰਾਲਾ ਬਾਈ ਜੀ, 2012 ਮਾਡਲ ਆ। ਰੰਗ ਪੇਂਟ ਐਨ ਸਾਫ਼ ਕੰਡੀਸ਼ਨ ਦਾ ਟਰਾਲਾ ਪਿਆ, ਬਿਲਕੁਲ ਸਾਫ਼ ਕੰਡੀਸ਼ਨ ਦਾ, ਵਿੱਚੋਂ ਫਰਸ਼ ਵਗੈਰਾ ਬੇਦਾਗ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਪੱਤੀ ਵਾਲਾ ਬੈੱਡ ਲੱਗਿਆ ਹੋਇਆ ਹੈਗਾ, 2012 ਮਾਡਲ ਹੈਗਾ, ਪੱਕੇ ਟਾਇਰ ਆ ਬਾਈ ਜੀ, 80 ਪੈਸੇ ਟਰਾਲੇ ਦੇ ਟਾਇਰ ਪਏ ਹੈਗੇ। ਵੀਡੀਓ 'ਚ ਤੁਸੀਂ ਚੈੱਕ ਕਰੋ, ਐਨ ਸਾਫ਼ ਕੰਡੀਸ਼ਨ ਦਾ ਟਰਾਲਾ ਪਿਆ, ਫੁੱਲ ਵਧੀਆ ਕੰਡੀਸ਼ਨ ਆ ਬਾਈ। ਜੇਕਰ ਆਪਾਂ ਹਿੱਸੇ ਦੀ ਗੱਲ ਕਰੀਏ ਤਾਂ ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ ਤੇ ਬਾਈ ਜੀ ਸਾਰਾ ਲੋਹਾ ਇਹਦੇ ਲੱਗਿਆ ਹੋਇਆ। ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਬਾਈ ਜੀ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ। ਤੇ ਡਿਮਾਂਡ ਰੱਖੀ ਆ ਵੀਰਾਂ ਨੇ ਸਿਰਫ 3,90,000 ਰੁਪਏ ਡਿਮਾਂਡ ਆ ਗਈ, ਸਿਰਫ 3,90,000 ਰੁਪਏ ਡਿਮਾਂਡ ਆ। ਮੌਕੇ ਤੇ ਵਧੀਆ ਮਾਨਤਾਨ ਹੋ ਜਾਊਗਾ। ਧੰਨਵਾਦ ਜੀ।